ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Fat to Fit ਦੇ ਵਿੱਚ ਜੀ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਜੀ, ਆਪਾਂ ਨਾ ਇੱਕ ਫੈਟ ਲੂਜ਼ weight lose ਵਾਲੀ ਸੀਰੀਜ਼ ਆਪਾਂ ਸ਼ੁਰੂ ਕੀਤੀ ਆ, ਜਿਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਵੀ ਮੈਂ ਤੁਹਾਨੂੰ ਨਾ ਪ੍ਰੋਪਰਲੀ ਸਟੈਪ ਬਾਏ ਸਟੈਪ ਦੱਸਾਂਗਾ, ਵੀ ਤੁਹਾਨੂੰ ਉਹਦੇ ਵਿੱਚ ਮੈਂ ਡਾਈਟ ਵੀ ਦੱਸਾਂਗਾ, ਉਹਦੇ ਵਿੱਚ ਮੈਂ ਤੁਹਾਨੂੰ ਵਰਕਆਊਟ ਵੀ ਦੱਸਾਂਗਾ ਵੀ ਤੁਸੀਂ ਕੀ ਵਰਕਆਊਟ ਕਰਨਾ, ਕੀ ਨਹੀਂ ਕਰਨਾ ਹੈਗਾ, ਹਫਤੇ ਵਿੱਚ ਤੁਸੀਂ ਕਿੰਨੇ ਦਿਨ ਸਟਰੈਂਥ ਟ੍ਰੇਨਿੰਗ ਕਰਨੀ ਹੈ, ਕਿੰਨੇ ਦਿਨ ਤੁਸੀਂ ਕਾਰਡੀਓ ਕਰਨਾ ਵਾ, ਤੇ ਜਿਹੜੀ ਡਾਈਟ ਆ, ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਆ ਸਾਡੀ ਹੈਗੀ ਡਾਈਟ, ਤੇ ਉਹ ਵੀ ਮੈਂ ਤੁਹਾਨੂੰ ਦੱਸਾਂਗਾ। ਇੱਕ ਵਾਰੀ ਮੈਂ ਤੁਹਾਨੂੰ ਡਾਈਟ ਬਣਾ ਕੇ ਦੇ ਦਾਂਗਾ। ਜਦੋਂ ਆਪਾਂ ਉਹ ਡਾਈਟ ਬਣਾਤੀ ਜਾਂ ਤੁਸੀਂ ਫਿਰ ਉਹ ਡਾਈਟ ਸ਼ੁਰੂ ਕਰਤੀ, ਉਹ ਦਸ ਦਿਨ ਚੱਲੇਗੀ ਲਗਾਤਾਰ। ਦਸ ਦਿਨ ਤੋਂ ਡਾਈਟ ਆ ਜਿਹੜੀ ਉਹ ਆਪਾਂ ਬਿਲਕੁਲ ਵੀ ਨਹੀਂ ਘਟਾਉਣੀ ਹੈਗੀ ਜੀ। ਉਹ ਇੱਕ ਡਾਈਟ ਮੈਂ ਤੁਹਾਨੂੰ ਇੱਕ ਵਾਰੀ ਤੁਹਾਨੂੰ ਬਣਾ ਕੇ ਦੱਸ ਦਾਂਗਾ ਤੁਸੀਂ ਕਿਵੇਂ ਕਿਵੇਂ ਉਹ ਡਾਈਟ ਆ ਜਿਹੜੀ ਕਿਹੜੇ ਕਿਹੜੇ ਟਾਈਮ ਦੇ ਉੱਤੇ ਲੈਣੀ ਆ ਤੇ ਕੀ ਕੀ ਤੁਸੀਂ ਆਪਣੀ ਡਾਈਟ ਦੇ ਵਿੱਚ ਚੀਜ਼ ਆ ਜਿਹੜੀ ਤੁਸੀਂ ਉਹ ਆਪਾਂ ਐਡ ਕਰਨੀ ਆ, ਉਹ ਮੈਂ ਤੁਹਾਨੂੰ ਪ੍ਰੋਪਰਲੀ ਬਣਾ ਕੇ ਦੇ ਦਾਂਗਾ। ਉਹ ਜਿਹੜੀ ਡਾਈਟ ਆਪਣੀ ਦਸ ਦਿਨ ਚੱਲੇਗੀ ਲਗਾਤਾਰ ਤੇ ਦਸ ਦਿਨ ਤੋਂ ਬਾਅਦ ਉਹ ਡਾਈਟ ਆ ਜਿਹੜੀ ਆਪਣੀ ਚੇਂਜ ਕਰ ਦੂੰਗਾ ਮੈਂ ਆਟੋਮੈਟਿਕ। ਦੇਖੋ, ਜੇ ਆਪਾਂ ਗੱਲ ਕਰੀਏ ਕਿ weight lose ਬਾਰੇ, ਜਿਹੜੀ diet plan ਬਣਦਾ ਵਾ weight ਘਟਾਉਣ ਵਾਸਤੇ, ਉਹ ਦੇਖੋ ਤਿੰਨ ਚੀਜ਼ਾਂ ਨੂੰ ਮੱਦੇਨਜ਼ਰ ਰੱਖ ਕੇ ਬਣਾਇਆ ਜਾਂਦਾ ਵਾ। ਪਹਿਲਾ ਉਹਦੀ ਏਜ, ਹਾਈਟ ਤੇ ਬੋਡੀ weight। ਇਹ ਤਿੰਨ ਚੀਜ਼ਾਂ ਨੂੰ ਦੇਖ ਕੇ ਨਾ ਉਹਦਾ ਮਤਲਬ ਵੀ ਜਿਹੜਾ diet plan ਬਣਾਇਆ ਜਾਂਦਾ। ਬਟ ਜਿਹੜੀ ਵੀ ਮੈਂ ਤੁਹਾਨੂੰ ਡਾਈਟ ਦੱਸਾਂਗਾ, ਅਗਰ ਤੁਸੀਂ ਮੇਰੀ ਉਹ ਡਾਈਟ ਤੁਸੀਂ ਫੋਲੋ ਕਰ ਲਓਗੇ ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਹਾਡਾ weight ਉਹਦੇ ਨਾਲ ਵਧੇਗਾ ਨਹੀਂ, ਇੱਕ ਪਰਸੈਂਟ ਵੀ ਤੁਹਾਡਾ weight ਨਹੀਂ ਵਧੇਗਾ, ਤੁਹਾਡਾ weight normally ਘਟੇਗਾ ਹੀ ਘਟੇਗਾ, ਅੱਗੇ ਨਾਲੋਂ ਦੁੱਗਣਾ weight ਘਟੇਗਾ। ਤੁਸੀਂ ਮੇਰੇ ਦੱਸੇ ਮੁਤਾਬਿਕ ਤੁਸੀਂ ਉਹ ਡਾਈਟ ਨੂੰ ਫੋਲੋ ਕਰਨਾ ਜੀ। ਮੈਂ ਆਪਣੀ ਡਾਈਟ ਦੇ ਵਿੱਚ ਤੁਹਾਨੂੰ ਵੈਜ ਐਂਡ ਨੋਨ ਵੈਜ ਦੋਨੇ ਦੱਸਾਂਗਾ। ਮੈਂ ਕਈ ਮੇਰੇ ਭੈਣ ਭਰਾ ਹੈਗੇ ਨੇ ਜਿਹੜੇ ਕਹਿੰਦੇ ਅਸੀਂ ਵੀਰ ਜੀ ਨੋਨ ਵੈਜ ਨਹੀਂ ਖਾਂਦੇ, ਅਸੀਂ ਵੈਜ ਖਾ ਸਕਦੇ ਹਾਂ, ਬਟ ਮੈਂ ਆਪਣੀ ਡਾਈਟ ਦੇ ਵਿੱਚ ਤੁਹਾਨੂੰ ਵੈਜ ਵੀ ਦੱਸਾਂਗਾ, ਨੋਨ ਵੈਜ ਵੀ ਦੱਸਾਂਗਾ। ਇਹ ਜਿਹੜਾ ਮੇਰਾ diet plan ਆ, ਤੁਸੀਂ ਲੇਡੀਜ਼ ਨੂੰ, ਫੀਮੇਲ ਨੇ ਜਿਹੜੀਆਂ, ਫੀਮੇਲ ਵੀ ਯੂਜ਼ ਕਰ ਸਕਦੀਆਂ ਨੇ, ਜਿਹੜੇ ਮੇਲ ਨੇ, ਮੁੰਡੇ ਨੇ ਜਿਹੜੇ, ਉਹ ਵੀ ਯੂਜ਼ ਕਰ ਸਕਦੇ ਨੇ। ਇਹ ਸਾਰਾ ਲਈ ਬਹੁਤ ਵਧੀਆ ਲਾਹੇਵੰਦ ਹੈ ਇਹ। ਤੇ ਇਹਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ, ਜਿਵੇਂ ਪਹਿਲੇ ਦਸ ਦਿਨ ਦੀ ਮੈਂ ਤੁਹਾਨੂੰ ਡਾਈਟ ਦੱਸਤੀ ਤੇ ਕਿਹੜੇ ਟਾਈਮ ਦੇ ਵਿੱਚ ਖਾਣੀ ਆ। ਆਪਾਂ ਪਹਿਲਾਂ ਗੱਲ ਕਰਦੇ ਹਾਂ ਵੀ ਡਾਈਟ ਦੇ ਉੱਤੇ, ਵੀ ਜਿਹੜੀ ਡਾਈਟ ਆ ਜਿਹੜੀ ਸਾਡੀ, ਉਹ ਸਾਨੂੰ ਕੀ ਲੈਣੀ ਚਾਹੀਦੀ। ਸਭ ਤੋਂ ਪਹਿਲਾਂ ਦੇਖੋ, ਜਿਹੜੀ ਅਸੀਂ ਦਿਨ ਦੀ ਸ਼ੁਰੂਆਤ ਆ, ਦਿਨ ਦੀ ਸ਼ੁਰੂਆਤ ਆ ਅਸੀਂ ਪਾਣੀ ਤੋਂ ਸ਼ੁਰੂ ਕਰਨੀ ਆ। ਅਸੀਂ ਪਾਣੀ ਤੋਂ ਸ਼ੁਰੂਆਤ ਕਰਨੀ ਆ ਦਿਨ ਦੀ, ਤੇ ਦਿਨ ਦੀ ਜਿਹੜੀ ਸਮਾਪਤੀ ਆ, ਖਤਮ ਆ ਜਿਹੜਾ ਦਿਨ ਆਪਣਾ, ਉਹ ਵੀ ਆਪਾਂ ਪਾਣੀ ਤੋਂ ਹੀ ਖਤਮ ਕਰਨਾ। ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ, ਜਿਹੜਾ ਅਸੀਂ ਪਾਣੀ ਆ, ਸਾਨੂੰ ਇੱਕ ਦਿਨ ਦੇ ਵਿੱਚ ਘੱਟੋ ਘੱਟ ਚਾਰ ਲੀਟਰ, ਤਿੰਨ ਤੋਂ ਲੈ ਕੇ ਚਾਰ ਲੀਟਰ ਤੁਸੀਂ ਸਟਾਰਟਿੰਗ ਦੇ ਵਿੱਚ ਪੀਣਾ ਹੀ ਪੀਣਾ ਵਾ। ਤੁਸੀਂ ਹੁਣ ਵੀ ਸੋਚ ਲਓ ਖੁਦ, ਤੁਸੀਂ ਮੇਰੇ ਖਿਆਲ 'ਚ ਇੰਨਾ ਪਾਣੀ ਨਹੀਂ ਪੀਂਦੇ ਹੋਵੋਗੇ। ਵੱਧ ਤੋਂ ਵੱਧ ਜੇ ਆਪਾਂ ਖਿੱਚ ਧੋ ਕੇ ਵੀ ਦੇਖੀਏ, ਤੁਸੀਂ ਇੱਕ ਲੀਟਰ ਇੱਕ ਲੀਟਰ ਤੁਸੀਂ ਪਾਣੀ ਪੀਂਦੇ ਹੋਵੋਗੇ ਤੁਸੀਂ ਇੱਕ ਦਿਨ ਦੇ ਵਿੱਚ ਹੀ, ਇਸ ਤੋਂ ਵੱਧ ਤੁਸੀਂ ਪਾਣੀ ਨਹੀਂ ਪੀ ਸਕਦੇ ਹੋਵੋਗੇ। ਹੁਣ ਤੁਸੀਂ ਕਹੋਗੇ ਕਿ ਵੀਰ ਜੀ ਸਾਡੇ ਕੋਲ ਤਾਂ ਪਾਣੀ ਪੀਤਾ ਨਹੀਂ ਜਾਂਦਾ ਹੈਗਾ। ਵਾਕਈ ਮੈਂ ਤੁਹਾਡੀ ਗੱਲ ਮੰਨਦਾ, ਤੁਸੀਂ ਕਦੇ ਇੰਨਾ ਪਾਣੀ ਪਹਿਲਾਂ ਨਹੀਂ ਸੀ ਪੀਤਾ, ਬਟ ਜਦੋਂ ਤੁਸੀਂ ਇਹ ਚੀਜ਼ ਸਟਾਰਟ ਕਰ ਦੋਗੇ ਨਾ, ਤਿੰਨ ਤੋਂ ਚਾਰ ਲੀਟਰ ਪਾਣੀ ਪੀਣਾ ਤੁਸੀਂ ਸਟਾਰਟ ਕਰ ਦੋਗੇ, ਤਿੰਨ ਤੋਂ ਚਾਰ ਲੀਟਰ ਪਾਣੀ ਪੀਣਾ ਤੁਸੀਂ ਸਟਾਰਟ ਕਰ ਦੋਗੇ ਨਾ, ਤਾਂ ਤੁਹਾਡੀ ਬੋਡੀ ਹਫ਼ਤੇ ਬਾਅਦ ਪੰਜ ਤੋਂ ਸੱਤ ਦਿਨ ਬਾਅਦ, ਪਹਿਲੇ ਤਾਂ ਪੰਜ ਤੋਂ ਸੱਤ ਦਿਨ ਦੇ ਵਿੱਚ ਤਾਂ ਤੁਸੀਂ ਧੱਕਾ ਹੀ ਕਰਨਾ ਆਪਣੀ ਬੋਡੀ ਨਾਲ ਪਾਣੀ ਨੂੰ, ਕਿਉਂਕਿ ਸਾਡੀ ਬੋਡੀ ਨੂੰ ਆਦਤ ਪਾਉਣੀ ਆ। ਕਿਉਂਕਿ ਜਿਹੜਾ ਸਾਡਾ ਬ੍ਰੇਨ ਆ ਨਾ ਜਾਂ ਬੋਡੀ ਆ, ਉਹ ਜਦੋਂ ਤੱਕ ਅਸੀਂ ਉਹਨੂੰ ਚੀਜ਼ ਨੂੰ ਆਦਤ ਨਹੀਂ ਨਾ ਪਾਉਂਦੇ, ਸਾਨੂੰ ਆਦਤ ਨਹੀਂ ਪੈਂਦੀ, ਤਾਂ ਸਾਡੀ ਬੋਡੀ ਉਹਦੀ ਆਦਤ ਨਹੀਂ, ਮਤਲਬ ਇਹਨੂੰ ਸ਼ੁਰੂ ਨਹੀਂ ਪੈਂਦੀ ਹੈਗੀ, ਆਦਤ ਨਹੀਂ ਉਹਨੂੰ ਪੈਂਦੀ ਹੈਗੀ। ਆਦਤ ਪਾਉਣੀ ਪੈਣੀ ਆ ਸਾਨੂੰ। ਸਟਾਰਟਿੰਗ ਦੇ ਵਿੱਚ ਅਸੀਂ ਪੰਜ ਤੋਂ ਸੱਤ ਦਿਨ ਥੋੜ੍ਹੇ ਜਿਹੇ ਔਖੇ ਹੋਵਾਂਗੇ। ਜਦੋਂ ਅਸੀਂ ਪਾਣੀ ਪੀਣਾ ਸ਼ੁਰੂ ਕਰਤਾ ਤਿੰਨ ਤੋਂ ਚਾਰ ਲੀਟਰ ਪੰਜ ਤੋਂ ਸੱਤ ਦਿਨ ਦੇ ਵਿੱਚ ਵਿੱਚ, ਉਸ ਤੋਂ ਬਾਅਦ ਸਾਡੀ ਬੋਡੀ ਨੇ ਆਪਣੇ ਆਪ ਹੀ ਪਾਣੀ ਸਾਡੇ ਕੋਲੋਂ ਮੰਗੀ ਜਾਣਾ ਵਾ। ਉਸ ਤੋਂ ਬਾਅਦ ਸਭ ਤੋਂ ਪਹਿਲਾਂ ਦੇਖੋ, ਸਵੇਰੇ ਜਦੋਂ ਵੀ ਤੁਸੀਂ ਉੱਠਦੇ ਹੋ, ਚਾਰ ਵਜੇ ਉੱਠਦੇ ਹੋ, ਪੰਜ ਵਜੇ ਉੱਠਦੇ ਹੋ, ਛੇ ਵਜੇ ਉੱਠਦੇ ਹੋ, ਠੀਕ ਹੋ। ਜੇ ਤਾਂ ਤੁਸੀਂ ਭਾਰ ਘਟਾਉਣਾ ਜੀ, ਤੁਹਾਨੂੰ ਘੱਟੋ ਘੱਟ ਪੰਜ ਵਜੇ ਤਾਂ ਤੁਹਾਨੂੰ ਉੱਠਣਾ ਹੀ ਪੈਣਾ, ਚਾਰ ਤੋਂ ਪੰਜ ਵਜੇ ਉੱਠਣਾ ਹੀ ਪੈਣਾ। ਉੱਠਣ ਸਾਰ ਤੁਸੀਂ ਕੀ ਕਰਨਾ? ਖਾਲੀ ਪੇਟ ਤੁਸੀਂ ਸਭ ਤੋਂ ਪਹਿਲਾਂ ਦੋ ਗਲਾਸ ਦੋ ਗਲਾਸ ਕੋਸੇ ਪਾਣੀ ਤੁਸੀਂ ਪੀਣਾ ਹੀ ਪੀਣਾ, ਤੇ ਨਾਲ ਤੁਸੀਂ ਇੱਕ ਕੇਲਾ ਇੱਕ ਕੇਲਾ ਨਾਲ ਖਾਣਾ ਵਾ। ਦੋ ਗਲਾਸ ਤੁਸੀਂ ਗਰਮ ਪਾਣੀ ਪੀਣਾ ਤੇ ਉਸ ਤੋਂ ਬਾਅਦ ਤੁਸੀਂ ਕੇਲਾ ਖਾਣਾ ਹੀ ਖਾਣਾ ਵਾ। ਤੇ ਫਿਰ ਉਸ ਤੋਂ ਬਾਅਦ ਜਦੋਂ ਵੀ ਤੁਸੀਂ ਵਰਕਆਊਟ ਕਰਨ ਜਾਣਾ, ਚਾਹੇ ਤੁਸੀਂ ਸੈਰ ਕਰਨ ਜਾਣਾ ਵਾ ਜਾਂ ਫਿਰ ਤੁਸੀਂ ਜਿੰਮ ਦੇ ਵਿੱਚ ਜਾਣਾ ਵਾ, ਜਾਂ ਫਿਰ ਤੁਸੀਂ ਮਤਲਬ ਵੀ ਕਾਰਡੀਓ ਕਰਨਾ ਵਾ, ਹਨਾ, ਕਿਤੇ ਵੀ ਤੁਸੀਂ ਪਾਰਕ ਦੇ ਵਿੱਚ ਜਾਂ ਕਿਤੇ ਵੀ, ਚਾਹੇ ਉਹ ਲੇਡੀਜ਼ ਆ ਜਾਂ ਫਿਰ ਉਹ ਮੇਲ ਆ। ਉਸ ਤੋਂ ਬਾਅਦ ਤੁਸੀਂ ਕੀ ਕਰਨਾ? ਤੁਸੀਂ ਬਲੈਕ ਕੌਫੀ ਲੈਣੀ ਆ ਐਜ਼ ਏ ਪ੍ਰੀ ਵਰਕਆਊਟ ਦੇ ਤੌਰ ਤੇ, ਪ੍ਰੀ ਵਰਕਆਊਟ ਦੇ ਤੌਰ ਤੇ ਗੱਲ ਕਰਦਾ ਮੈਂ। ਬਲੈਕ ਕੌਫੀ ਲੈਣੀ ਆ। ਬਲੈਕ ਕੌਫੀ ਬਾਅਦ ਸਿਰਫ ਪਾਣੀ ਦੇ ਵਿੱਚ ਹੀ ਬਣਾ ਕੇ ਪੀਣੀ ਆ, ਉਹਦੇ ਵਿੱਚ ਕੋਈ ਸ਼ੂਗਰ ਵਗੈਰਾ ਐਡ ਨਹੀਂ ਕਰਨੀ, ਉਹ ਲੈਣੀ ਆ। ਫਿਰ ਉਸ ਤੋਂ ਬਾਅਦ ਅੱਠ ਤੋਂ ਲੈ ਕੇ ਨੌ ਵਜੇ ਤੱਕ, ਅੱਠ ਤੋਂ ਨੌ ਦੇ ਵਿੱਚ ਵਿੱਚ ਜਿਹੜੀ ਸਾਡੀ ਫਸਟ ਮੀਲ ਆ, ਜਿਹੜੀ ਸਾਡੀ ਪਹਿਲੀ ਮੀਲ ਆ, ਅਸੀਂ ਉਹ ਸ਼ੁਰੂ ਕਰਾਂਗੇ। ਇਹ ਆਪਾਂ ਲੈਣੀ ਆ ਅੱਠ ਤੋਂ ਲੈ ਕੇ ਨੌ ਦੇ ਵਿੱਚ ਵਿੱਚ। ਆਪਾਂ ਡਾਈਟ ਦੇ ਵਿੱਚ ਨਾ ਪੰਜ ਤੋਂ ਛੇ ਮੀਲਾਂ ਬਣਾਵਾਂਗੇ ਆਪਾਂ, ਤਾਂ ਹੀ ਤੁਹਾਡਾ ਭਾਰ ਘਟਣਾ ਵਾ, ਉਹਦਾ ਭਾਰ ਨਹੀਂ ਘਟਣਾ ਹੈਗਾ। ਅੱਠ ਤੋਂ ਲੈ ਕੇ ਨੌ ਦੇ ਵਿੱਚ ਵਿੱਚ ਜਿਹੜੀ ਸਾਡੀ ਪਹਿਲੀ ਮੀਲ ਹੋਊਗੀ, ਉਹਦੇ ਵਿੱਚ ਆਪਾਂ ਲਵਾਂਗੇ ਚਾਲੀ ਗ੍ਰਾਮ ਓਟਸ, ਤੇ ਉਹਦੇ ਵਿੱਚ ਫਿਰ ਆਪਾਂ ਪਾਵਾਂਗੇ ਇੱਕ ਵੇ ਆਈਸੋਲੇਟ ਪ੍ਰੋਟੀਨ ਹੁੰਦਾ ਵਾ, ਵੇ ਪ੍ਰੋਟੀਨ ਆਈਸੋਲੇਟ ਲੈ ਲਓ ਜਾਂ ਫਿਰ ਇਕੱਲਾ ਵੇ ਪ੍ਰੋਟੀਨ ਹੀ ਲੈ ਲਓ, ਦੋਵੇਂ ਵਧੀਆ ਨੇ, ਕੋਈ ਵੀ ਲੈ ਲਓ। ਤੁਸੀਂ ਵੇ ਪ੍ਰੋਟੀਨ ਲੈਣਾ ਤੇ ਉਹਦੇ ਵਿੱਚ ਤੁਸੀਂ ਦਸ ਤੋਂ ਲੈ ਕੇ ਪੰਦਰਾਂ ਬਦਾਮ ਦੀਆਂ ਗਿਰੀਆਂ ਤੁਸੀਂ ਰਾਤ ਨੂੰ ਭੇ ਕੇ ਰੱਖ ਦੇਣੀਆਂ ਤੇ ਉਹਦੇ ਵਿੱਚ ਓਟਸ ਦੇ ਵਿੱਚ ਤੁਸੀਂ ਮਿਕਸ ਕਰ ਲੈਣੀ ਆ। ਇੱਕ ਚੀਜ਼ ਦਾ ਖਾਸ ਧਿਆਨ ਰੱਖਿਓ, ਇਹਦੇ ਵਿੱਚ ਤੁਸੀਂ ਸ਼ੂਗਰ ਐਡ ਨਹੀਂ ਕਰਨੀ ਹੈਗੀ, ਬਿਲਕੁਲ ਵੀ ਸ਼ੂਗਰ ਐਡ ਨਹੀਂ ਕਰਨੀ ਹੈਗੀ। ਇਹ ਇਦਾਂ ਹੀ ਬਹੁਤ ਵਧੀਆ ਬਣ ਜਾਏਗਾ ਜਦੋਂ ਤੁਸੀਂ ਇਹਦੇ ਵਿੱਚ ਵੇ ਪ੍ਰੋਟੀਨ ਇਹਦੇ ਵਿੱਚ ਐਡ ਕਰ ਦੋਗੇ। ਤੁਸੀਂ ਇਹ ਖਾਣਾ ਵਾ। ਫਿਰ ਉਸ ਤੋਂ ਬਾਅਦ ਆ ਜਾਂਦਾ ਜੀ ਸਾਢੇ ਗਿਆਰਾਂ ਵਜੇ। ਸੌਰੀ, ਇੱਕ ਚੀਜ਼ ਹੋਰ, ਜਦੋਂ ਤੁਸੀਂ ਇਹ ਮੀਲ ਲਓਗੇ, ਇਹਦੇ ਨਾਲ ਤੁਸੀਂ ਗ੍ਰੀਨ ਟੀ ਗ੍ਰੀਨ ਟੀ ਜ਼ਰੂਰ ਐਡ ਕਰਨੀ ਹੀ ਕਰਨੀ ਆ। ਇਹ ਮੀਲ ਦੇ ਨਾਲ, ਪਹਿਲੀ ਮੀਲ ਦੇ ਨਾਲ ਗ੍ਰੀਨ ਟੀ ਵੀ ਤੁਸੀਂ ਐਡ ਕਰਨੀ ਆ। ਫਿਰ ਉਸ ਤੋਂ ਬਾਅਦ ਆ ਗਿਆ ਸਾਢੇ ਗਿਆਰਾਂ ਵਜੇ। ਸਾਢੇ ਗਿਆਰਾਂ ਵਜੇ ਤੁਸੀਂ ਇੱਕ ਐਪਲ ਲੈ ਸਕਦੇ ਹੋ, ਇੱਕ ਸੇਬ ਤੇ ਜਾਂ ਫਿਰ ਇੱਕ ਕੇਲਾ। ਇਹਦੇ ਨਾਲ ਤੁਸੀਂ ਚਾਰ ਤੋਂ ਪੰਜ ਅਖਰੋਟ ਦੀਆਂ ਗਿਰੀਆਂ ਖਾਣੀਆਂ ਨੇ। ਇਹਦਾ ਜਿਹੜਾ ਟਾਈਮ ਆ ਸਾਢੇ ਗਿਆਰਾਂ ਦਾ ਵਾ ਜੀ, ਸਵਾ ਗਿਆਰਾਂ ਤੋਂ ਲੈ ਕੇ ਸਾਢੇ ਗਿਆਰਾਂ ਤੋਂ ਤੁਸੀਂ ਲੇਟ ਨਹੀਂ ਹੋਣਾ। ਹੁਣ ਆਪਾਂ ਗੱਲ ਕਰਦੇ ਹਾਂ ਅਗਲੀ ਮੀਲ, ਸਾਡੀ ਮੀਲ ਨੰਬਰ ਤਿੰਨ। ਜਿਹੜੀ ਤੀਜੀ ਮੀਲ ਆ ਸਾਡੀ ਦੋ ਤੋਂ ਲੈ ਕੇ ਢਾਈ ਦੇ ਵਿੱਚ ਵਿੱਚ, ਦੋ ਤੋਂ ਢਾਈ, ਵੱਧ ਤੋਂ ਵੱਧ ਤਿੰਨ ਵੱਜ ਜਾਣ ਤੁਹਾਨੂੰ ਕੋਈ ਚੱਕਰ ਨਹੀਂ, ਤਿੰਨ ਵਜੇ ਤੋਂ ਲੇਟ ਨਹੀਂ ਹੋਣਾ ਹੈਗਾ ਕਦੇ ਵੀ। ਉਹਦੇ ਵਿੱਚ ਤੁਸੀਂ ਕੀ ਕਰਨਾ? ਚਾਲੀ ਗ੍ਰਾਮ ਰਾਈਸ ਲੈਣੇ ਆ, ਸਿੰਪਲ ਰਾਈਸ ਬਣਾਉਣੇ, ਚੌਲ, ਦਾਲ, ਸਬਜ਼ੀ ਤੁਸੀਂ ਕੋਈ ਵੀ ਲੈ ਸਕਦੇ ਹੋ ਤੁਹਾਡੀ ਮਨਪਸੰਦ ਦੀ। ਤੇ ਤਿੰਨ ਤੁਸੀਂ ਲੈਣੇ ਆ ਬੋਇਲ, ਉਬਲੇ ਹੋਏ ਤਿੰਨ ਆਂਡੇ ਲੈਣੇ ਆ। ਤੇ ਜਿਹੜੇ ਤਿੰਨ ਆਂਡੇ ਹੋਣਗੇ ਜੀ, ਉਹਦੇ ਵਿੱਚੋਂ ਤੁਸੀਂ ਜਿਹੜਾ ਯੈਲੋ ਪਾਰਟ ਹੁੰਦਾ ਨਾ, ਯੈਲੋ ਪਾਰਟ ਤੁਸੀਂ ਕੱਢ ਦੇਣਾ। ਉੱਤੇ ਉਸ ਤੋਂ ਬਾਅਦ ਆਜੋ ਸਲਾਦ, ਕੋਈ ਵੀ ਤੁਸੀਂ ਸਲਾਦ ਯੂਜ਼ ਕਰ ਸਕਦੇ ਹੋ, ਤੇ ਨਾਲ ਤੁਸੀਂ ਗ੍ਰੀਨ ਟੀ ਤੁਸੀਂ ਲੈਣੀ ਹੀ ਲੈਣੀ ਆ। ਇਹ ਸਾਡੀ ਆ ਜਿਹੜੀ ਤੀਜੀ ਮੀਲ ਆ, ਇਹ ਦੋ ਤੋਂ ਤਿੰਨ ਦੇ ਵਿੱਚ ਵਿੱਚ ਹੀ ਤੁਸੀਂ ਲੈ ਲੈਣੀ ਆ। ਅਗਲੀ ਮੀਲ ਆਪਣੀ ਆ ਗਈ ਪੰਜ ਵਜੇ। ਪੰਜ ਵਜੇ ਤੁਸੀਂ ਕੀ ਕਰਨਾ? ਮਿਕਸ ਨਟਸ, ਮਿਕਸ ਨਟਸ ਹੋ ਗਏ, ਤੀਹ ਗ੍ਰਾਮ ਲੈਣੇ ਆ। ਮਿਕਸ ਨਟਸ ਦੇ ਵਿੱਚ ਕੀ ਕੁਛ ਆ ਜਾਂਦਾ ਵਾ? ਬਦਾਮ, ਕਾਜੂ ਤੇ ਅਖਰੋਟ, ਪਿਸਤਾ, ਇਹੋ ਜਿਹੇ ਚਾਰ ਪੰਜ ਚੀਜ਼ਾਂ ਨੂੰ ਤੁਸੀਂ ਕੀ ਕਰਨਾ, ਉਹਨਾਂ ਨੂੰ ਤੱਕੜੀ ਦੇ ਨਾਲ ਤੁਸੀਂ ਤੋਲ ਲੈਣਾ। ਤੀਹ ਤੋਂ ਤੀਹ ਕੁ ਗ੍ਰਾਮ ਹੀ ਲੈਣਾ, ਤੀਹ ਤੋਂ ਚਾਲੀ, ਚਾਲੀ ਗ੍ਰਾਮ ਤੋਂ ਵੱਧ ਨਾ ਲਿਓ। ਤੇ ਨਾਲ ਤੁਸੀਂ ਇੱਕ ਕੱਪ ਬਲੈਕ ਕੌਫੀ ਜ਼ਰੂਰ ਜ਼ਰੂਰ ਯੂਜ਼ ਕਰਨੀ ਆ ਨਾਲ। ਇਹ ਆਪਣੀ ਹੋ ਗਈ ਪੰਜ ਵਜੇ ਚਾਰ ਜਿਹੜੀ ਫੋਰਥ ਮੀਲ ਆਪਣੀ ਹੋਊਗੀ। ਉਸ ਤੋਂ ਬਾਅਦ ਜਿਹੜੀ ਪੰਜਵੀਂ ਮੀਲ ਆ ਸਾਡੀ, ਇਹ ਜਿਹੜੀ ਸਾਡੀ ਸੱਤ ਲੈ ਕੇ ਸੱਤ ਤੋਂ ਲੈ ਕੇ ਅੱਠ ਵਜੇ ਤੱਕ, ਸੱਤ ਤੋਂ ਅੱਠ ਵਜੇ ਤੱਕ ਸਾਡਾ ਜਿਹੜਾ ਡਿਨਰ ਆ, ਲਾਸਟ ਮੀਲ ਆ ਸਾਡੀ, ਇਹ ਸਾਡੀ ਹੋਣੀ ਚਾਹੀਦੀ ਆ। ਇਹਦੇ ਵਿੱਚ ਦੇਖੋ, ਤੁਸੀਂ ਦਾਲ ਜਾਂ ਕੋਈ ਵੀ ਸਬਜ਼ੀ, ਦਾਲ ਜਾਂ ਸਬਜ਼ੀ ਤੁਹਾਡੇ ਮਨਪਸੰਦ ਦੀ, ਨਾਲ ਇਹਦੇ ਤੁਸੀਂ ਚਾਰ ਆਂਡੇ ਲੈਣੇ ਆ, ਚਾਰ ਆਂਡੇ ਤੇ ਨਾਲ ਸਲਾਦ ਤੁਸੀਂ ਲੈਣਾ ਹੀ ਲੈਣਾ ਵਾ। ਸਲਾਦ ਵਿੱਚ ਤੁਸੀਂ ਕੁਝ ਵੀ ਐਡ ਕਰ ਸਕਦੇ ਹੋ, ਜਿਵੇਂ ਗਾਜਰ ਹੋ ਗਈ ਤੇ ਖੀਰਾ ਹੋ ਗਿਆ, ਪਿਆਜ਼ ਹੋ ਗਿਆ, ਟਮਾਟਰ ਹੋ ਗਿਆ, ਚੁਕੰਦਰ ਹੋ ਗਈ, ਇੱਦਾਂ ਦੀ ਚੀਜ਼ ਤੁਸੀਂ ਐਡ ਕਰ ਸਕਦੇ ਹੋ, ਬੰਦ ਗੋਭੀ ਵਗੈਰਾ। ਨਾਲ ਚਾਰ ਆਂਡੇ ਬਿਨਾਂ ਯੈਲੋ ਪਾਰਟ ਤੋਂ, ਤੇ ਨਾਲ ਤੁਸੀਂ ਸਲਾਦ ਲੈਣਾ ਤੇ ਗ੍ਰੀਨ ਟੀ ਵੀ ਤੁਸੀਂ ਇਹਦੇ ਨਾਲ ਰਾਤ ਨੂੰ ਯੂਜ਼ ਕਰ ਸਕਦੇ ਹੋ। ਤੇ ਪਾਣੀ ਆ ਜਿਹੜਾ, ਤੁਸੀਂ ਪਾਣੀ ਘੱਟੋ ਘੱਟ ਤਿੰਨ ਤੋਂ ਚਾਰ ਲੀਟਰ ਤੁਸੀਂ ਪੀਣਾ ਹੀ ਪੀਣਾ ਵਾ। ਸਾਡੀ ਜਿਹੜੀ ਇਹ ਡਾਈਟ ਆ, ਇਹ ਦਸ ਦਿਨ, ਇਹ ਡਾਈਟ ਸਾਡੀ ਪੂਰੀ ਦਸ ਦਿਨ ਦਸ ਦਿਨ ਚੱਲੇਗੀ। ਤੁਹਾਨੂੰ ਮੈਂ ਦੇਖੋ ਇੱਕ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਵਾਂ ਵੀ ਦੇਖੋ, ਮੈਨੂੰ ਦਸ ਤੋਂ ਪੰਦਰਾਂ ਸਾਲ ਦਾ ਪੰਦਰਾਂ ਸਾਲ ਦਾ ਐਕਸਪੀਰੀਅੰਸ ਆ ਮੇਰੇ ਕੋਲ, ਮੇਰੇ ਕੋਲ ਪੰਦਰਾਂ ਸਾਲ ਦਾ ਐਕਸਪੀਰੀਅੰਸ ਆ। ਜਿਹੜੇ ਮੇਰੇ ਭੈਣ ਭਰਾ ਫਿਟਨੈਸ ਟ੍ਰੇਨਰ ਨੇ, ਹੁਣ ਬਹੁਤ ਸਾਰੇ ਫਿਟਨੈਸ ਟ੍ਰੇਨਰ ਨੇ ਆਪਣੇ ਪੰਜਾਬ ਦੇ ਵਿੱਚ, ਆਪਣੇ ਹਿੰਦੁਸਤਾਨ ਦੇ ਵਿੱਚ ਵੀ ਬਹੁਤ ਜ਼ਿਆਦਾ ਫਿਟਨੈਸ ਟ੍ਰੇਨਰ ਨੇ, ਹਨਾ। ਬਟ ਦੇਖੋ, ਮੈਂ ਤੁਹਾਨੂੰ ਗੱਲ ਦੱਸਾਂ, ਉਹ ਵੀ ਮੇਰੀ ਵੀਡੀਓ ਦੇਖਣਗੇ, ਉਹ ਥੱਲੇ ਕਈ ਬੰਦੇ ਇਹੋ ਜਿਹੇ ਵੀ ਹੋਣਗੇ ਜਿਹੜੇ ਕਮੈਂਟ ਕਰਨਗੇ, ਉਹ ਕਹਿਣਗੇ ਵੀਰੇ ਤੂੰ ਡਾਈਟ ਵਧੀਆ ਨਹੀਂ ਦੱਸਦਾ ਪਿਆ, ਵੀਰੇ ਤੂੰ ਵਰਕਆਊਟ ਵਧੀਆ ਨਹੀਂ ਦੱਸਦਾ ਪਿਆ, ਤੂੰ ਕੁਛ ਨਹੀਂ ਇੱਦਾਂ ਦੱਸਦਾ ਪਿਆ, ਤੂੰ ਗਲਤ ਗਾਈਡ ਕਰਦਾ ਪਿਆ ਲੋਕਾਂ ਨੂੰ ਜਾਂ ਉਹ ਕੁਛ, ਹਨਾ। ਆਪਾਂ ਉਹਨਾਂ ਤੋਂ ਕੁਛ ਨਹੀਂ ਲੈਣਾ ਹੈਗਾ। ਦੇਖੋ, ਮੇਰੀ ਆਦਤ ਆ, ਮੈਂ ਤੁਹਾਨੂੰ ਕਦੇ ਵੀ ਗਲਤ ਗਾਈਡ ਨਹੀਂ ਕਰੂੰਗਾ, ਤੁਹਾਨੂੰ ਬਿਲਕੁਲ ਸਹੀ ਗਾਈਡ ਕਰੂੰਗਾ। ਦੇਖੋ, ਕੋਈ ਵੀ ਚੀਜ਼ ਹੁੰਦੀ ਆ, ਕੋਈ ਵੀ ਚੀਜ਼ ਹੁੰਦੀ ਆ ਨਾ, ਸਭ ਤੋਂ ਪਹਿਲਾਂ ਮੈਂ ਆਪਣੀ ਬੋਡੀ ਦੇ ਉੱਤੇ ਐਕਸਪੈਰੀਮੈਂਟ ਕਰਕੇ ਦੇਖੂੰਗਾ। ਜਦੋਂ ਮੇਰੀ ਬੋਡੀ ਨੂੰ ਰਿਜ਼ਲਟ ਮਿਲੂਗਾ ਨਾ, ਮੈਂ ਤੁਹਾਨੂੰ ਉਹ ਚੀਜ਼ ਤਾਂ ਦੱਸੂੰਗਾ, ਤਾਂ ਤੁਹਾਨੂੰ ਮੈਂ ਉਹ ਚੀਜ਼ ਬਾਰੇ ਗਾਈਡ ਕਰਾਂਗਾ, ਕਿਉਂਕਿ ਮੇਰਾ ਪੰਦਰਾਂ ਸਾਲ ਦਾ ਐਕਸਪੀਰੀਅੰਸ ਆ। ਪੰਦਰਾਂ ਸਾਲ ਤੋਂ ਮੈਂ ਆਪਣਾ ਬੋਡੀ weight ਘਟਾ ਰਿਹਾ, ਕਦੇ ਵਧਾ ਰਿਹਾ ਵਾਂ, ਹਨਾ, ਕਿਉਂਕਿ ਮੈਂ ਫਿਟਨੈਸ ਦੇ ਨਾਲ ਬਹੁਤ ਚਿਰ ਤੋਂ ਬਹੁਤ ਚਿਰ ਤੋਂ ਮੈਂ ਫਿਟਨੈਸ ਦੇ ਨਾਲ ਜੁੜਿਆ ਹੋਇਆ ਵਾਂ। ਮੈਂ ਤੂੰ ਤੁਹਾਨੂੰ ਮੈਂ ਆਪਣੀਆਂ ਪੁਰਾਣੀਆਂ ਫੋਟੋ ਵੀ ਦਿਖਾ ਦਿੰਦਾ ਵਾਂ, ਜਿਹੜੀ ਮੇਰੀ ਪਹਿਲਾਂ ਦੀਆਂ ਸੀ ਤੇ ਹੁਣ ਦੀਆਂ ਵੀ ਦਿਖਾ ਦਿੰਦਾ ਵਾਂ, ਹਨਾ। ਜਿਵੇਂ ਤੁਸੀਂ ਮੇਰੀ ਪਹਿਲੀ ਵੀਡੀਓ ਦੇ ਵਿੱਚ ਦੱਸਿਆ ਦੇਖਿਆ ਸੀਗਾ, ਮੈਂ ਤੁਹਾਨੂੰ ਆਪਣਾ ਬੋਡੀ weight check ਕਰਕੇ ਦਿਖਾਇਆ ਵੀ ਜਿਹੜਾ ਮੇਰਾ ਬੋਡੀ weight ਆ ਉਹ ਅਠਾਹਠ ਅਠੂਹਠ ਕਿਲੋ ਆ ਨਾ, ਅਠਾਹਠ ਕਿਲੋ। ਤੇ ਤੁਹਾਨੂੰ ਮੈਂ ਆਪਣਾ ਦਸ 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 ਦਿਨਾਂ ਬਾਅਦ ਮੈਂ ਤੁਹਾਨੂੰ ਆਪਣਾ ਬੋਡੀ weight ਵੀ ਦਿਖਾਉਂਦਾ ਰਹੂੰਗਾ ਵੀ ਆ ਮੇਰਾ weight ਦੇਖ ਲਓ, ਮੇਰਾ weight ਇੰਨਾ ਘਟ ਗਿਆ ਜੀ, ਇੰਨਾ ਘਟ ਗਿਆ। ਮੈਂ ਆਪਣੀ ਬੋਡੀ ਪੂਰੀ ਲੀਨ ਕਰਕੇ ਦਿਖਾਵਾਂਗਾ ਤੁਹਾਨੂੰ ਇਸੇ ਡਾਈਟ ਦੇ ਉੱਤੇ। ਜਿਹੜੀ ਮੈਂ ਡਾਈਟ ਤੁਹਾਨੂੰ ਦੱਸਦਾ ਪਿਆ ਨਾ ਵਾ, ਇਹ ਡਾਈਟ ਮੈਂ ਖੁਦ ਆਪ ਖੁਦ ਵੀ ਮੈਂ ਯੂਜ਼ ਕਰਾਂਗਾ, ਖੁਦ ਯੂਜ਼ ਕਰਾਂਗਾ। ਜਿਹੜਾ ਵਰਕਆਊਟ ਮੈਂ ਤੁਹਾਨੂੰ ਦੱਸਾਂਗਾ ਉਹੀ ਵਰਕਆਊਟ ਮੈਂ ਕਰਨਾ ਵਾ। ਤੇ ਤੁਹਾਨੂੰ ਮੈਂ ਗਾਰੰਟੀ ਦੇਤੀ, ਜੇ ਤੁਸੀਂ ਮੇਰੇ ਹਿਸਾਬ ਨਾਲ ਚੱਲੋਗੇ, ਲੋਕਾਂ ਦੀਆਂ ਗੱਲਾਂ ਨਾ ਸੁਣੋ, ਲੋਕ ਤੁਹਾਨੂੰ ਬਹੁਤ ਕੁਝ ਕਹਿਣਗੇ, ਉਹਨਾਂ ਦੀ ਗੱਲਾਂ ਤੁਸੀਂ ਸੁਣਿਓ ਜ਼ਰੂਰ, ਇੱਧਰਲੇ ਕੰਨ ਥਾਣੀ ਸੁਣਿਓ, ਦੂਜੇ ਕੰਨ ਥਾਣੀ ਕੱਢ ਦਿਓ ਬਸ।
ਜੇ ਤੁਸੀਂ ਸੱਚੀ ਅਸਲ ਦੇ ਵਿੱਚ weight ਘਟਾਉਣਾ ਤੁਸੀਂ ਨਾ ਆਪਣਾ, ਅਗਰ ਤੁਸੀਂ ਮੇਰੇ ਦੱਸੇ ਮੁਤਾਬਿਕ ਤੁਸੀਂ ਕੰਮ ਕਰੋਗੇ, ਚੱਲੋਗੇ, ਵਰਕਆਊਟ ਕਰੋਗੇ, ਡਾਈਟ ਲਵੋਗੇ, ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਵਾਂ ਤੁਹਾਡਾ ਬੋਡੀ weight ਦੇਖੋ ਕਿੰਨੀ ਛੇਤੀ ਤੁਹਾਡਾ ਘਟਣਾ ਸ਼ੁਰੂ ਹੋਏਗਾ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਹੈ ਜੀ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਮੇਰੀ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਹਾਡਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਜੀ, ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਕਮੈਂਟ ਦੇ ਥੱਲੇ ਮੈਨੂੰ ਤੁਸੀਂ ਆਪਣਾ ਸਵਾਲ ਪੁੱਛ ਸਕਦੇ ਹੋ ਜੀ। ਸੋ ਦੋਸਤੋ, ਆਪਾਂ ਜਿਹੜੀ weight lose ਦੀ ਸੀਰੀਜ਼ ਆਪਾਂ ਸ਼ੁਰੂ ਕਰਤੀ ਆ। ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਪਲੀਜ਼ ਜਿਹੜੀ ਮੇਰੀ weight lose series ਆ, ਤੁਸੀਂ ਇਹਨੂੰ ਜ਼ਰੂਰ ਦੇਖੋ ਤੇ ਤੁਸੀਂ ਅਪਲਾਈ ਕਰੋ। ਤਾਂ ਮੈਂ ਤੁਹਾਨੂੰ ਗਾਰੰਟੀ ਦੇਤੀ ਆ ਵੀ ਤੁਸੀਂ ਬਹੁਤ ਛੇਤੀ ਜਲਦੀ ਹੀ ਨੱਬੇ ਦਿਨਾਂ ਦੇ ਵਿੱਚ ਤੁਸੀਂ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਬੋਡੀ weight ਘਟਾ ਲਓਗੇ। ਘੱਟੋ ਘੱਟ ਮੰਨ ਕੇ ਚੱਲੀਏ ਤੁਸੀਂ ਅੱਠ ਤੋਂ ਲੈ ਕੇ ਅੱਠ ਤੋਂ ਲੈ ਕੇ ਪੰਦਰਾਂ ਕਿਲੋ ਤੁਸੀਂ ਬੋਡੀ weight ਆਪਣਾ ਘਟਾ ਲਓਗੇ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।